ਤੇ ਹਾਲਾਤ ਦੇਖੋ ਤੁਸੀਂ ਸੜਕ ਦੇ। ਪਹਿਲਾਂ ਤਾਂ ਵੀ ਇਸ ਜੰਗਲੀ ਏਰੀਏ ਦੇ ਵਿੱਚੋਂ ਇਹਨਾਂ ਬੱਚਿਆਂ ਦਾ ਪੈਦਲ ਜਾਣਾ ਕਿੰਨਾ ਮੁਸ਼ਕਲ ਹੈ। ਕੋਈ ਇੱਥੇ ਨੂੰ ਬੱਸ ਨਹੀਂ ਜਾਂਦੀ, ਕੋਈ ਇੱਥੇ ਨੂੰ ਗੱਡੀ ਨਹੀਂ ਨਿਕਲ ਸਕਦੀ। ਤੁਸੀਂ ਹਾਲਾਤ ਦੇਖ ਲਓ, ਆ ਸੜਕ ਜਿਹੜੀ ਹੈ ਪਿੰਡ ਮਸੌਲ ਨੂੰ ਜਾਂਦੀ ਹੈ, ਜਿਹੜਾ ਕਿ ਅਖੀਰਲਾ ਪਿੰਡ ਹੈ ਹਲਕਾ ਖਰੜ ਦਾ ਤੇ Punjab ਦਾ, ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ। ਕੋਈ ਇੱਥੇ ਨੂੰ ਬੱਸ ਬੁੱਸ ਕੁਝ ਨਹੀਂ ਜਾਂਦੀ?
ਜੀ ਨਹੀਂ।
ਹੈਂ?
ਜੀ ਨਹੀਂ।
ਤੇ ਜੇ ਪਾਣੀ ਆਵੇ ਫਿਰ ਕੀ ਕਰਦੇ ਹੋ?
ਜੀ ਕਦੇ ਜੀ ਛੁੱਟੀ ਸਕੂਲ ਤੋਂ ਜੀ, ਕਦੇ ਆਉਂਦੇ ਆ ਜੀ, ਰਸਤੇ 'ਚ ਖੜ੍ਹ ਜਾਂਦੇ ਆ।
ਨਹੀਂ, ਜਿਵੇਂ ਹੁਣ ਜ਼ਿਆਦਾ ਤੇਜ਼ ਆ ਜਾਵੇ ਮੀਂਹ, ਫਿਰ ਇੱਧਰ ਪਿੰਡ ਕਿਵੇਂ ਵਾਪਸ ਆਉਂਦੇ ਹੋ?
ਜੀ ਸ਼ਾਮ ਨੂੰ ਜੀ 5 ਵਜੇ ਤੱਕ ਜੀ ਡੈਡੀ ਲਿਆਂਦੇ ਆ ਜੀ ਕਦੇ ਕਦੇ ਜੀ, ਜਦ ਗਾਰਾ ਹੁੰਦਾ ਹੈ ਜੀ ਡੈਡੀ ਤੁਰ ਕੇ ਆਉਂਦੇ ਆ।
ਸੜਕ ਜੇ ਉੱਧਰ ਕੋਈ ਹੋਰ ਪਿੰਡ ਦਾ ਕੋਈ ਹੋਰ ਰਸਤਾ ਵੀ ਜਾਂਦਾ?
ਨਹੀਂ ਜੀ, ਇਹ ਪਿੰਡ ਇੱਥੋਂ ਕਰੌਰਾਂ ਤੋਂ, ਕਰੌਰਾਂ ਦਾ ਮੌਜਾ ਵੱਜਦਾ ਜੀ ਇਹ, ਜਾਂ ਪਿੰਡ ਮਸੋਲ ਤੀਕਰ ਸੜਕ ਆ ਜੀ, ਗਾਂਹ ਹਰਿਆਣਾ ਪੈ ਗਿਆ ਜੀ।
ਟੁੱਟੀ ਪਈ ਹੈ ਸਾਰੀ ਸੜਕ ਟੁੱਟੀ ਹੈ, ਨਦੀ ਦੀ ਆ ਜਾਵੇ ਜਾਂ ਕੁਝ ਪਾਣੀ ਆ ਜਾਵੇ ਫਿਰ ਕੀ ਕਰਦੇ ਹੋ?
ਇੱਥੇ ਫਿਰ ਬੜੀ ਮੁਸ਼ਕਲ ਆ ਜੀ, ਫਿਰ ਲਿਜਾਣਾ ਤਾਂ ਪੈਂਦਾ ਪਰ ਬਹੁਤ ਮੁਸ਼ਕਲ ਨਾਲ ਲਿਜਾਣਾ ਪੈਂਦਾ ਜੀ ਬੰਦੇ ਨੂੰ, ਜਾਂ ਭੇਡੂ ਚੱਕਣਾ ਪੈਂਦਾ ਜਾਂ ਫਿਰ ਕੋਈ ਨਾ ਕੋਈ ਸਾਧਨ ਕਰਨਾ ਪੈਂਦਾ ਜੀ, ਜਾਂ ਤਾਂ ਪਹੁੰਚਣਾ ਪੈਂਦਾ ਜੀ PGI ਜੀ।
ਜੇ ਇੱਥੇ ਕੋਈ ਵਿਆਹ ਸ਼ਾਦੀ ਹੋਵੇ ਕਿਸੇ ਕੁੜੀ ਦੀ, ਫਿਰ ਬਰਾਤ ਆਣੀ ਹੋਵੇ, ਫਿਰ ਕਿਵੇਂ, ਔਖਾ ਨਹੀਂ ਲੱਗਦਾ?
ਬਹੁਤ ਔਖਾ ਲੱਗਦਾ ਜੀ, ਲੱਗਦਾ ਜੀ। ਕਈ ਵਾਰੀ ਫਿਰ ਸਾਨੂੰ ਪਿੰਡ ਵਾਲਿਆਂ ਨੂੰ ਜਾ ਕੇ ਜਦੋਂ ਕੋਈ ਬੱਸ ਫਸ ਗਈ ਜਾਂ ਕੋਈ ਗੱਡੀ ਫਸ ਗਈ, ਜਾ ਕੇ ਫਿਰ ਸਾਨੂੰ ਆਪਣੇ ਟਰੈਕਟਰ ਟਰੂਕਟਰ ਨਾਲ ਜੀ ਕਰਨਾ ਲੈ ਕੱਢਣੀ ਪੈਂਦੀ ਹੈ ਜੀ।
On air.
ਅੱਜ ਅਸੀਂ ਤੁਹਾਨੂੰ ਖਰੜ ਹਲਕੇ ਦਾ ਪਿੰਡ ਮਸੌਲ, ਜਿਹੜਾ ਕਿ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਬਣਿਆ, ਉਹਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਜਿਹੜੇ Punjab ਦੇ ਭਵਿੱਖ ਨੇ ਬੱਚੇ, ਸਾਨੂੰ ਆਇਆਂ ਨੂੰ ਕੁਛ ਅੱਜ ਬੱਚੇ ਮਿਲੇ ਆ ਥੋੜ੍ਹੇ। ਤੁਸੀਂ ਦੇਖੋ, ਇਹ ਕੁੜੀਆਂ ਉੱਥੋਂ ਆ ਰਹੀਆਂ ਸੀ ਪੈਦਲ ਤੇ ਅਸੀਂ ਦੇਖਿਆ ਵੀ ਆ ਸੜਕ ਜਾ ਰਹੀ ਹੈ ਪਿੰਡ ਮਸੌਲ ਨੂੰ। ਤੇ ਹਾਲਾਤ ਦੇਖੋ ਤੁਸੀਂ ਸੜਕ ਦੇ। ਪਹਿਲਾਂ ਤਾਂ ਵੀ ਇਸ ਜੰਗਲੀ ਏਰੀਏ ਦੇ ਵਿੱਚੋਂ ਇਹਨਾਂ ਬੱਚਿਆਂ ਦਾ ਪੈਦਲ ਜਾਣਾ ਕਿੰਨਾ ਮੁਸ਼ਕਲ ਹੈ। ਕੋਈ ਇੱਥੇ ਨੂੰ ਬੱਸ ਨਹੀਂ ਜਾਂਦੀ, ਕੋਈ ਇੱਥੇ ਨੂੰ ਗੱਡੀ ਨਹੀਂ ਨਿਕਲ ਸਕਦੀ। ਤੁਸੀਂ ਹਾਲਾਤ ਦੇਖ ਲਓ, ਆ ਸੜਕ ਜਿਹੜੀ ਹੈ ਪਿੰਡ ਮਸੌਲ ਨੂੰ ਜਾਂਦੀ ਹੈ, ਜਿਹੜਾ ਕਿ ਅਖੀਰਲਾ ਪਿੰਡ ਹੈ ਹਲਕਾ ਖਰੜ ਦਾ ਤੇ Punjab ਦਾ, ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ। ਤੇ ਜਿਹੜੇ ਨੌਜਵਾਨ ਬੱਚੇ ਆ, ਕੁੜੀਆਂ ਇੱਧਰੋਂ ਆ ਰਹੀਆਂ ਸੀ, ਅਸੀਂ ਵੇਖਿਆ ਇਹਨਾਂ ਨੂੰ। ਤੇ ਕੀ ਨਾਮ ਤੁਹਾਡਾ?
ਮਨਦੀਪ ਕੌਰ।
ਕਿੱਥੇ ਪੜ੍ਹਦੇ, ਕਿੱਥੇ ਹੋ?
ਟਾਂਡਾ ਕਰੋੜ।
ਇੱਥੋਂ ਪਿੰਡ ਕਿਹੜਾ ਤੁਹਾਡਾ?
ਮਸੌਲ।
ਫਿਰ ਜਾਂਦੇ ਕਿਵੇਂ ਹੋ ਪੁੱਤ ਸਵੇਰੇ ਪੜ੍ਹਨ?
ਪੈਦਲ।
ਹੈਂ?
ਪੈਦਲ।
ਕਿੰਨੇ ਕਿਲੋਮੀਟਰ ਪੈ ਜਾਂਦਾ ਇਹ?
7 ਕਿਲੋਮੀਟਰ।
7 ਕਿਲੋਮੀਟਰ ਰੋਜ਼ ਪੈਦਲ ਜਾਂਦੇ? ਸਕੂਲ ਦੀ ਕੋਈ ਬੱਸ?
ਨਹੀਂ।
ਕੋਈ ਹੋਰ ਇੱਧਰ ਨੂੰ ਜਾਣ ਦਾ ਸਾਧਨ?
ਕੋਈ।
ਤੇ ਇੱਥੇ ਸਕੂਲ ਹੈ ਨਹੀਂ ਪਿੰਡ 'ਚ?
ਹੈਗਾ, ਪੰਜਵੀਂ।
ਫਿਰ ਹਾਂ।
ਪੰਜਵੀਂ ਤੱਕ ਹੈ ਜੀ।
ਅੱਗੇ ਹੁਣ ਫਿਰ ਕਿੱਥੇ ਜਾਂਦੇ ਹੋ?
ਕਰੋੜ, ਟਾਂਡਾ ਕਰੋੜ।
ਟਾਂਡਾ ਕਰੋੜਾਂ ਪੜ੍ਹਨ ਜਾਂਦੇ ਹੋ?
ਹਾਂਜੀ।
ਤੇ ਸਵੇਰੇ ਕਿੰਨੇ ਵਜੇ ਸਕੂਲ ਲੱਗਦਾ?
8।
ਤੇ ਘਰੋਂ ਕਿੰਨੇ ਵਜੇ ਨਿਕਲਦੇ ਫਿਰ?
7, 7:30।
ਮਤਲਬ 7 ਵਜੇ ਤੁਸੀਂ ਘਰੋਂ ਨਿਕਲਦੇ ਹੋ, 8:30 ਪਹੁੰਚਦੇ ਹੋ?
ਹਾਂਜੀ।
ਤੇ ਛੁੱਟੀ ਕਿੰਨੇ ਵਜੇ ਹੁੰਦੀ?
2।
ਤੇ ਹੁਣ ਫਿਰ ਘਰ ਜਾਓਗੇ ਕਿਵੇਂ?
ਪੈਦਲ।
ਮਤਲਬ ਜੇ ਇੱਥੇ ਨਦੀ ਆ ਜਾਵੇ ਆ, ਪਾਣੀ ਆ ਜਾਵੇ, ਫਿਰ ਕਿਵੇਂ ਨਿਕਲਦੇ ਹੋ?
ਰੁਕ ਜਾਂਦੇ ਆ ਪਿੱਛੇ ਹੀ।
ਉਹੀ ਪਿੱਛੇ ਪਿੰਡ ਹੈ?
ਹਾਂਜੀ।
ਉੱਥੇ ਫਿਰ ਕਿੱਥੇ ਰੁਕਦੇ ਹੋ?
ਐਵੇਂ ਹੀ ਜਿੱਥੇ ਮੀਂਹ ਲੱਗ ਜਾਂਦਾ ਉੱਥੇ ਰੁਕ ਜਾਂਦੇ ਆ।
ਅੱਛਾ, ਨਹੀਂ ਫਿਰ ਤੁਸੀਂ ਘਰਦਿਆਂ ਨੂੰ ਫੋਨ ਫੋਨ ਕਰ ਸਕਦੇ?
ਨਹੀਂ।
ਫੋਨ ਚੱਲਦਾ ਤੁਹਾਡੇ ਪਿੰਡ?
ਨਹੀਂ।
ਫੋਨ ਵੀ ਨਹੀਂ ਚੱਲਦਾ ਤੁਹਾਡੇ ਪਿੰਡ?
ਨਹੀਂ।
ਹੈਂ? ਤੇਰਾ ਪੁੱਤ ਕੀ ਨਾਂ ਹੈ?
ਜੀ ਦੀਪੀ।
ਤੁਸੀਂ ਕਿਹੜੇ ਪਿੰਡ ਪੜ੍ਹਦੇ ਹੋ?
ਜੀ ਟਾਂਡਾ ਕਰੋਰ।
ਤੁਹਾਡਾ ਕਿਹੜਾ ਪਿੰਡ ਹੈ?
ਜੀ ਮਸੋਲ।
ਆਹੀ ਪਿੰਡ?
ਜੀ ਹਾਂਜੀ।
ਤੇ ਕਿੰਨੇ ਵਜੇ ਨਿਕਲਦੀ ਫਿਰ ਸਵੇਰੇ?
ਜੀ 6:30 7।
ਕੀ ਨਾਮ ਕੀ ਤੁਹਾਡਾ?
ਜੀ ਦੀਪੀ।
ਹੈਂ?
ਦੀਪੀ।
ਕਿਹੜੀ ਕਲਾਸ 'ਚ?
ਨੌਵੀਂ।
ਤੇ ਕਿੰਨੇ ਚਿਰ ਹੋ ਗਿਆ ਇੱਥੇ ਸਕੂਲ ਜਾਂਦੇ ਇੱਧਰ ਨੂੰ?
ਜੀ 3 ਸਾਲ।
ਫਿਰ ਇੱਦਾਂ ਪੈਦਲ ਏ?
ਜੀ ਹਾਂਜੀ।
ਕੋਈ ਇੱਥੇ ਨੂੰ ਬੱਸ ਬੁੱਸ ਕੁਛ ਨਹੀਂ ਜਾਂਦੀ?
ਜੀ ਨਹੀਂ।
ਹੈਂ?
ਜੀ ਨਹੀਂ।
ਤੇ ਜੇ ਪਾਣੀ ਆਵੇ ਫਿਰ ਕੀ ਕਰਦੇ ਹੋ?
ਜੀ ਕਦੇ ਜੀ ਛੁੱਟੀ ਸਕੂਲ ਤੋਂ ਜੀ, ਕਦੇ ਆਉਂਦੇ ਆ ਜੀ ਰਸਤੇ 'ਚ ਖੜ੍ਹ ਜਾਂਦੇ ਆ।
ਨਹੀਂ, ਜਿਵੇਂ ਹੁਣ ਜ਼ਿਆਦਾ ਤੇਜ਼ ਆ ਜਾਵੇ ਮੀਂਹ, ਫਿਰ ਇੱਧਰ ਪਿੰਡ ਕਿਵੇਂ ਵਾਪਸ ਆਉਂਦੇ ਹੋ?
ਜੀ ਸ਼ਾਮ ਨੂੰ ਜੀ 5 ਵਜੇ ਤੱਕ ਜੀ ਡੈਡੀ ਲਿਆਂਦੇ ਆ ਜੀ ਕਦੇ ਕਦੇ ਜੀ, ਜਦ ਗਾਰਾ ਹੁੰਦਾ ਹੈ ਜੀ ਡੈਡੀ ਤੁਰ ਕੇ ਆਉਂਦੇ ਆ।
ਸੋ ਇਹ ਨੇ ਸਾਡੇ Punjab ਦਾ ਭਵਿੱਖ। ਦੇਖੋ, ਬੱਚਿਆਂ ਦੇ ਬੱਚੇ ਸਕੂਲ ਪੜ੍ਹਨ ਲਈ 7 ਕਿਲੋਮੀਟਰ ਦੂਰ ਜਾਂਦੇ ਨੇ, ਤੋਂ ਪੈਦਲ ਵਿਚਾਰੇ ਜਾਂਦੇ ਆ ਤੇ ਪੈਦਲ ਹੀ ਵਿਚਾਰੇ ਇਸ ਸ਼ਾਮ ਨੂੰ ਹੁਣ ਵਾਪਸ ਆਉਂਦੇ। ਇਹ ਪਿੰਡ ਹੈ ਸਾਡਾ ਹਲਕਾ ਖਰੜ ਦਾ ਮਸੌਲ। ਮਸੌਲ ਜਿਹੜਾ ਪਿੰਡ ਇੱਥੋਂ ਪੈਂਦਾ ਲਗਭਗ 2 ਕਿਲੋਮੀਟਰ ਦੂਰ ਹੈ। ਤੇ ਆਹ ਸੜਕ ਦੇ ਹਾਲਾਤ ਦੇਖੋ ਤੁਸੀਂ। ਸਾਡੇ ਨਾਲ ਪਿੰਡ ਦੇ ਵੀ ਬੰਦੇ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ, ਹਾਲਾਤ ਕਿੱਦਾਂ ਦੇ ਨੇ ਪਿੰਡ ਦੇ?
ਹਾਲਾਤ ਤਾਂ ਜੀ ਸੜਕ ਦਾ ਦੇਖੋ ਤੁਹਾਡੇ ਮੂਹਰੇ ਹੀ ਆ, ਕਿੰਨੀ ਟੁੱਟੀ ਹੋਈ ਆ, ਅਤੇ ਬੱਚਿਆਂ ਦਾ ਦੇਖੋ ਕਿੰਨਾ ਬੁਰਾ ਭੈੜਾ ਹਾਲ ਆ, ਅਤੇ ਬਾਰਿਸ਼ਾਂ ਦੇ ਵਿੱਚ ਵਿਚਾਰੇ ਬੱਚਿਆਂ ਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਆ। ਅਤੇ ਬਾਕੀ ਪਿੰਡ ਜਾ ਕੇ ਪਤਾ ਲੱਗੂਗਾ ਜੀ ਕਿੰਨੇ ਭੈੜੇ ਹਾਲਾਤ ਆ। ਅਤੇ ਸੜਕਾਂ ਸਾਡੀਆਂ ਕਤਈ ਕਤਈ ਟੁੱਟ ਗਈ ਜੀ, ਪਿੰਡ ਤੀਕਰ ਸੜਕ ਦੇ ਨਾਲ ਤੇ ਅਸੀਂ ਸ਼ਹਿਰ ਨਾਲ ਤੇ ਟੁੱਟੇ ਹੋਏ ਹਾਂ ਜੀ।
ਤੁਹਾਡੇ ਇੱਥੇ ਡਿਸਪੈਂਸਰੀ ਹੈਗੀ ਹੈ ਕੋਈ?
ਨਹੀਂ, ਡਿਸਪੈਂਸਰੀ ਨਹੀਂ ਹੈਗੀ ਜੀ। ਜੇ ਡਿਸਪੈਂਸਰੀ ਸਾਨੂੰ ਹੋਣੀ ਚਾਹੀਦੀ ਹੈ ਜੀ। ਸਾਨੂੰ ਡਿਸਪੈਂਸਰੀ ਪੈਂਦੀ ਨਵੇਂ ਗਾਉਂ ਜੀ ਜਾ ਕੇ। ਜੇ ਸਾਡਾ ਕੋਈ ਮਰੀਜ਼ ਕੋਈ ਢਿੱਲਾ, ਰਾਤ ਨੂੰ ਢਿੱਲਾ ਬਿੱਲਾ ਹੋ ਜਾਵੇ, ਸਾਨੂੰ ਉੱਥੇ ਹੀ ਜਾਣਾ ਪੈਂਦਾ ਜੀ, ਜਾਂ PGI ਜਾਣਾ ਪੈਂਦਾ ਜੀ ਮਰੀਜ਼ ਨੂੰ ਲੈ ਕੇ।
ਨਹੀਂ, ਫਿਰ ਜੇ ਹੁਣ ਨਦੀ ਜਿਵੇਂ ਆ ਜਾਵੇ, ਆ ਟੁੱਟੀ ਪਈ ਹੈ ਸਾਰੀ ਸੜਕ ਹੀ ਟੁੱਟੀ ਹੈ, ਨਦੀ ਦੀ ਆ ਜਾਵੇ ਜਾਂ ਕੁਝ ਪਾਣੀ ਆ ਜਾਵੇ, ਫਿਰ ਕੀ ਕਰਦੇ ਹੋ?
ਇੱਥੇ ਫਿਰ ਬੜੀ ਮੁਸ਼ਕਿਲ ਆ ਜੀ, ਫਿਰ ਲਿਜਾਣਾ ਤਾਂ ਪੈਂਦਾ, ਪਰ ਬਹੁਤ ਮੁਸ਼ਕਿਲ ਨਾਲ ਲਿਜਾਣਾ ਪੈਂਦਾ ਜੀ ਬੰਦੇ ਨੂੰ, ਜਾਂ ਭੇਡੂ ਚੱਕਣਾ ਪੈਂਦਾ ਜਾਂ ਫਿਰ ਕੋਈ ਨਾ ਕੋਈ ਸਾਧਨ ਕਰਨਾ ਪੈਂਦਾ ਜੀ, ਜਾਂ ਤਾਂ ਪਹੁੰਚਣਾ ਪੈਂਦਾ ਜੀ PGI ਜੀ।
ਤੇ ਪਿੰਡ ਦੇ ਵਿੱਚ ਸਕੂਲ ਹੈਗਾ ਕੋਈ?
ਹਾਂਜੀ, ਪਿੰਡ ਦੇ ਵਿੱਚ ਸਕੂਲ ਹੈ, ਪਰ ਉਹਦੇ ਸਕੂਲ ਦੀ ਅੱਧ ਬਣੀ ਪੰਜੌਰ ਬਣੀ ਹੋਈ ਹੈ ਜੀ, ਉਹ ਅੱਧਾ ਕੁ ਬਣ ਗਿਆ ਜੀ, ਅੱਧਾ ਕੁ ਰਹਿ ਗਿਆ ਜੀ ਉਹ, ਅਤੇ ਪੂਰਾ ਨਹੀਂ ਹੋਇਆ ਜੀ ਉਹ।
ਅਤੇ ਬਾਕੀ ਫਿਰ ਹੁਣ ਪਤਾ ਨਹੀਂ ਕਿ ਇਹਨਾਂ ਨਾਲ ਕਹਿੰਦਾ ਜੀ ਬਜਟ ਆਊਗਾ ਫਿਰ ਅਸੀਂ ਇਹਨੂੰ ਕਰੂੰਗੇ ਜੀ। ਉਹਦੇ ਬਾਥਰੂਮ ਵਗੈਰਾ ਅਤੇ ਨਹੀਂ ਹੈਗੇ ਹੈ ਵਿਚਾਰੇ ਜਿਹੜੇ ਟੀਚਰ ਆ, ਉਹਨਾਂ ਨੂੰ ਵੀ ਮੁਸ਼ਕਿਲ ਹੁੰਦਾ ਜੀ, ਬਾਥਰੂਮ ਦੀ ਬਹੁਤ ਮੁਸ਼ਕਿਲ ਪੈਂਦੀ ਹੈ ਜੀ।
ਕਦੇ ਤੁਸੀਂ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲੇ?
ਹਾਂ, ਮਿਲੇ ਤਾਂ ਹੈ ਜੀ, ਅਤੇ ਮਿਲੇ ਆ ਜੀ, ਪਰ ਉਹ ਮਸਲਾ ਨਹੀਂ ਹੱਲ ਹੋ ਰਿਹਾ, ਪਤਾ ਨਹੀਂ ਕੀ ਗੱਲ ਆ ਜੀ। ਅਤੇ
ਇਹ ਸੜਕ ਜੇ ਉੱਧਰ ਕੋਈ ਹੋਰ ਪਿੰਡ ਦਾ ਕੋਈ ਹੋਰ ਰਸਤਾ ਵੀ ਜਾਂਦਾ?
ਨਹੀਂ ਜੀ, ਇਹ ਪਿੰਡ ਇੱਥੋਂ ਕਰੌਰਾਂ ਤੋਂ, ਕਰੌਰਾਂ ਦਾ ਮੌਜਾ ਵੱਜਦਾ ਜੀ ਇਹ, ਜਾਂ ਪਿੰਡ ਮਸੋਲ ਤੀਕਰ ਸੜਕ ਆ ਜੀ, ਗਾਂਹ ਹਰਿਆਣਾ ਪੈ ਗਿਆ ਜੀ। ਅਤੇ ਹਾਂਜੀ, ਉੱਥੇ ਤਾਂ ਪੱਗ ਡੰਡੀ ਆ ਜੀ, ਆਪਣੇ ਕੀਰਤਪੁਰ ਵੱਲ ਪੰਜੌਰ ਇੱਧਰ ਨਹੀਂ ਜਾ ਸਕਦੇ ਜੀ, ਬਸ ਪੱਗ ਡੰਡੀ ਹੈ ਜੀ, ਪੱਗ ਡੰਡੀ ਨੂੰ ਜਾ ਸਕਦਾ, ਪੈਦਲ ਜਾ ਸਕਦਾ ਬੰਦਾ ਜੀ।
ਉੱਧਰ ਵੀ ਇੱਦਾਂ ਦੇ ਹਾਲਾਤ ਹੈ? ਜੇ ਇੱਥੇ ਕੋਈ ਵਿਆਹ ਸ਼ਾਦੀ ਹੋਵੇ ਕਿਸੇ ਕੁੜੀ ਦੀ, ਫਿਰ ਬਰਾਤ ਆਣੀ ਹੋਵੇ, ਫਿਰ ਕਿਵੇਂ, ਔਖਾ ਨਹੀਂ ਲੱਗਦਾ?
ਬਹੁਤ ਔਖਾ ਲੱਗਦਾ ਜੀ, ਲੱਗਦਾ ਜੀ। ਕਈ ਵਾਰੀ ਫਿਰ ਸਾਨੂੰ ਪਿੰਡ ਵਾਲਿਆਂ ਨੂੰ ਜਾ ਕੇ ਜਦੋਂ ਕੋਈ ਬੱਸ ਫਸ ਗਈ ਜਾਂ ਕੋਈ ਗੱਡੀ ਫਸ ਗਈ, ਜਾ ਕੇ ਫਿਰ ਸਾਨੂੰ ਆਪਣੇ ਟਰੈਕਟਰ ਟਰੂਕਟਰ ਨਾਲ ਜੀ ਕਰਨਾ ਲੈ ਕੱਢਣੀ ਪੈਂਦੀ ਹੈ ਜੀ ਉਹ।
ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਇੱਥੇ ਲੀਡਰ ਆਉਂਦੇ ਆ?
ਹਾਂ, ਲੀਡਰ ਤਾਂ ਫਿਰ ਬੜੀ ਬੜੀਆਂ ਗੱਲਾਂ ਮਾਰਦੇ ਆ ਜੀ ਉਹ, ਉਹਨਾਂ ਨੂੰ ਇਹਨਾਂ ਨੂੰ ਬਹੁਤ ਤਕੜਾ ਭਰੋਸਾ ਦਵਾਉਂਦੇ ਵੀ ਐ ਅਤੇ ਐਂ ਕਰ ਦੂੰਗੇ, ਐਂ ਅਸੀਂ ਐਂ ਬਣਾ ਦੂੰਗੇ ਜੀ, ਐਂ ਬਣਾ ਦੂੰਗੇ, ਬਾਅਦ ਕੇ ਵਿੱਚ ਫਿਰ ਕੌਣ ਦਉਂਦਾ ਜੀ ਵੋਟਾਂ ਦੇ ਬਸ ਵੋਟਾਂ ਦੇ ਬਾਅਦ ਨਹੀਂ ਕੋਈ ਵੀ ਗੇੜਾ ਮਾਰਦਾ ਜੀ।
ਅੱਗੇ ਜਾ ਕੇ ਵੀਰੇ ਸੜਕ ਬਹੁਤ ਖਰਾਬ ਹੈ ਵੀ।
ਜੇ ਮੀਂਹ ਮੂੰਹ ਆ ਜਾਵੇ ਫਿਰ?
ਮੈਂ ਫਿਰ ਵੀ ਔਖਾ ਹੀ ਆ, ਉਰੇ ਕੇ ਉਰੇ ਰਹਿ ਜਾ, ਪਰੇ ਕੇ ਪਰੇ ਰਹਿ ਜਾ।
ਨਹੀਂ, ਜੇ ਕੋਈ ਐਮਰਜੈਂਸੀ ਆ ਜਾਵੇ?
ਮੈਂ ਐਮਰਜੈਂਸੀ ਕਿਆ ਕਰਾਂ ਵੀਰੇ, ਦੇਖ ਲਓ ਆਪ ਕੇ ਹੁੰਦੇ ਹੀ ਆ ਗਿਆ ਹਾਲ ਆ।
ਕੋਈ ਅੱਗੇ ਜੇ ਡਾਕਟਰੀ ਲੋੜ ਪੈ ਜਾਵੇ ਫਿਰ?
ਸਭ ਨਵੇਂ ਘਰੋਂ ਆਵਾਂ, ਤੁਰ ਕੇ ਹੀ ਆਵਾਂ, ਜਿਸ ਤਰ੍ਹਾਂ ਹੀ ਬਾਹਰ ਇਤਰ ਹੀ ਆਵਾਂ।
ਮਤਲਬ ਕੋਈ ਬੱਸ ਬੁੱਸ ਆਉਂਦੀ?
ਕੁਛ ਨਹੀਂ ਆਂਦਾ ਵੀਰ, ਆਪਣਾ ਸਾਧਨ ਆ।
ਕੋਈ ਟੈਂਪੂ ਵਗੈਰਾ?
ਕੁਛ ਨਹੀਂ ਆਂਦਾ ਵੀਰ ਉਰੇ।
ਸੋ ਤਸਵੀਰਾਂ ਤੁਹਾਨੂੰ ਦਿਖਾਈਆਂ, ਦੇਖੋ ਨਾ ਤਾਂ ਕੋਈ ਟੈਂਪੂ ਆਉਂਦਾ ਤੇ ਨਾ ਕੋਈ ਬੱਸ ਆਉਂਦੀ ਹੈ, ਤੇ ਤੁਰ ਕੇ ਹੀ ਜਾਣਾ ਪੈਂਦਾ ਤੇ ਤੁਰ ਕੇ ਹੀ ਇੱਥੋਂ ਤਕਰੀਬਨ ਇਹਨਾਂ ਨੂੰ ਸਾਰਿਆਂ ਨੂੰ ਆਉਣਾ ਪੈਂਦਾ। ਪਰ ਜੇ ਕਿਤੇ ਮੀਂਹ ਆ ਜਾਵੇ ਤਾਂ ਤੁਸੀਂ ਆ ਦੇਖੋ ਵੀ ਸੜਕ ਹੈ ਆ, ਨਾਲ ਹੀ ਨਦੀ ਚੱਲਦੀ ਹੈ, ਇੱਧਰ ਨੂੰ ਕਹਿੰਦੇ ਪਾਣੀ ਭਰ ਜਾਂਦਾ ਤਾਂ ਫਿਰ ਬਹੁਤਾ ਹੀ ਬੁਰਾ ਹਾਲ ਹੈ। ਤੇ ਜੇ ਮੈਡੀਕਲ ਲਈ ਵੀ ਜਾਣਾ ਪਵੇ ਤਾਂ ਪਿੰਡ ਨੂੰ ਹੀ ਜਾਂ ਇੱਥੋਂ ਪੈਦਲ ਹੀ ਜਾਣਾ ਪੈਂਦਾ ਤੇ ਉੱਥੇ ਪਹੁੰਚਣਾ ਪੈਂਦਾ ਨਵਾਂ ਗਰਾਉਂ ਲਈ। ਕੈਮਰਾਮੈਨ ਰਜਤ ਦੇ ਨਾਲ On Air ਹਰਸ਼ਦੀਪ ਸਿੰਘ।